ਇੱਕ ਬਲਾਤਕਾਰੀ ਦੇ ਪੋਸਟਰ ਦੇ ਕੋਰਟ ਦੇ ਬਾਹਰ ਮੈਂ ਜੁੱਤੀਆਂ ਦਾ ਹਾਰ ਪਾਣਾ, ਉਹਦੇ ਜੁੱਤੀਆਂ ਮਾਰਦਾ, ਉਦੋਂ ਕੁਸਕੇ ਨਹੀਂ। ਅੱਜ ਉਹ 16 ਸਾਲ ਦੀ ਬੱਚੀ ਵਿਚਾਰੀ ਜਿਹਦੇ ਨਾਲ ਬਲਾਤਕਾਰ ਹੋਇਆ ਉਹਦੇ ਜਲੰਧਰ ਦੇ ਵਿੱਚ, ਮੈਂ ਕਹਿੰਦਾ ਉਹ ਜਿਹੜਾ ਬੰਦਾ ਜਿਹੜਾ ਉਹਨੇ ਸਰੂਪ ਸਿੱਖੀ ਧਾਰਨ ਕੀਤਾ ਹੋਇਆ, ਉਹਦਾ ਪਰਿਵਾਰ ਆਇਆ, ਉਹ ਕਹਿੰਦੇ ਜੀ ਨਹੀਂ ਇਹਨੇ ਧਰਮ ਪਰਿਵਰਤਨ ਕੀਤਾ ਹੋਇਆ। ਮੈਂ ਕਹਿੰਦਾ ਉਸ ਧਰਮ ਪਰਿਵਰਤਨ ਕੀਤਾ ਹੋਵੇ, ਸਿੱਖ ਹੋਵੇ, ਕੁਛ ਹੋਵੇ, ਉਦਣ ਉਹਨੂੰ ਫੂਕ ਦੇਣਾ ਸੀ ਲੋਕਾਂ ਨੇ ਪੈਟਰੋਲ ਪਾ ਕੇ। ਛੱਡਿਆ ਕਿਉਂ? ਫੂਕਿਆ ਕਿਉਂ ਨਹੀਂ? ਜੇ ਨਹੀਂ ਹੁੰਦਾ ਮੈਨੂੰ ਦੇ ਦਿਓ, ਮੈਂ ਉਹਦੇ ਕਤਲ ਦੀ ਸਜ਼ਾ ਭੁਗਤਣ ਨੂੰ ਤਿਆਰ ਹਾਂ। ਜੇ ਸਰਕਾਰ ਤੋਂ ਉਹਨੂੰ ਸਜ਼ਾ ਨਹੀਂ ਦਿੱਤੀ ਜਾਂਦੀ ਮੈਨੂੰ ਦੇ ਦਿਓ, ਅੰਤ/ੜੀਆਂ ਕੱਢ ਕੇ ਖਾ ਜਾਂਗੇ ਉਹਦੀਆਂ। ਤੁਸੀਂ ਦਿਓ ਸਾਨੂੰ ਐਦਾਂ ਦੇ। ਤੁਸੀਂ ਛੱਡੋ ਯਾਰ, ਤੁਸੀਂ ਮੈਨੂੰ ਜੇਲ੍ਹ 'ਚ ਰੱਖੋ, ਜਿੰਨੇ ਬਲਾਤਕਾਰੀ ਨੇ ਤੁਸੀਂ ਮੈਨੂੰ ਜੇਲ੍ਹ 'ਚੋਂ ਕੱਢ ਲਿਆ ਕਰੋ, ਇੱਕ ਕਤਲ ਕੇਸ ਮੇਰੇ ਤੇ ਹੋਰ ਪਾ ਦਿਆ ਕਰੋ, ਫਿਰ ਮੈਨੂੰ ਜੇਲ੍ਹ 'ਚ ਛੱਡ ਦਿਆ ਕਰੋ। ਮੇਰੀ ਆਪ ਦੀ ਧੀ ਆ। ਤੁਹਾਡੇ ਤੋਂ ਇੱਕ ਐਗਜ਼ਾਮਪਲ ਹੀ ਨਹੀਂ ਸੈੱਟ ਹੁੰਦਾ। ਉਹ ਨਿਰਭਿਆ ਹੋ ਗਿਆ, 6-6 ਮਹੀਨੇ ਦੀਆਂ ਬੱਚੀਆਂ ਵਿਚਾਰੀਆਂ, ਉਹਨਾਂ ਦੇ ਨਾਲ ਬਲਾਤਕਾਰ ਹੋ ਰਿਹਾ, ਸਰਕਾਰ ਤੋਂ ਇੱਕ ਐਗਜ਼ਾਮਪਲ ਨਹੀਂ ਸੈੱਟ ਹੁੰਦਾ। ਇੱਕ ਬਲਾਤਕਾਰੀ ਨੂੰ ਟੰਗ ਕੇ ਪੇੜ ਤੇ ਸਾੜ ਦੋ, ਤੁਹਾਡੇ ਤੋਂ ਨਹੀਂ ਸਾੜਿਆ ਜਾਂਦਾ ਮੈਨੂੰ ਦੇ ਦਿਓ, ਮੈਂ ਸਾੜ ਦਿੰਦਾ। ਇੱਕ ਐਗਜ਼ਾਮਪਲ ਤਾਂ ਸੈੱਟ ਕਰੀਏ ਕਿ ਬਲਾਤਕਾਰੀ ਨਾਲ ਅਸੀਂ ਕੀ ਕਰ ਸਕਦੇ ਹਾਂ। ਤੇ ਨਲਾਇਕ ਨਰੂਲਾ ਇਹ ਕਹਿ ਰਿਹਾ ਹੈ ਕਿ ਉਸ ਬਲਾਤਕਾਰੀ ਨੂੰ ਕ੍ਰਿਸਚੈਨਿਟੀ 'ਚ ਲੈ ਆਓ ਤੇ ਉਹਦੇ ਪਾਪ ਜਿਹੜੇ ਹੈਗੇ ਆ ਉਹ ਮਾਫ ਕਰ ਦਿੱਤੇ ਜਾਣਗੇ।